ਜਦੋਂ ਧੜਿਆਂ 'ਚ ਪਿਆ ਹੋਵੇ ਮਹਾਜ਼ ਤਾਂ ਉਦੋਂ ਦੂਜੇ ਧੜੇ ਦਾ ਕੋਈ ਸਿਰਕੱਢ ਆਗੂ ਬਾਗੀ ਕਾਫਲੇ ਨਾਲ ਆਣ ਮਿਲੇ ਤਾਂ ਗੱਲ ਵੱਡੀ ਮੰਨੀ ਜਾਂਦੀ ਹੈ, ਮਹੱਤਵ ਵਾਲੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਤੇ ਮੌਜੂਦਾ ਮੈਂਬਰ ਸਰਦਾਰ ਜਾਂ ਕਹਿ ਲਈਏ ਕਿ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੀ ਅਜਿਹੀ ਪਾਲਾਬੰਦੀ ਅੱਜ ਚਰਚਾ ਦੇ ਵਿੱਚ ਹੈ। ਉਧਰ ਪੰਥ ਤੋਂ ਸੁਝਾਅ ਮੰਗ ਲਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 20 ਅਪ੍ਰੈਲ ਤੱਕ ਕਿ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਵਿਦਾਇਗੀ ਸੰਬੰਧੀ। ਕਹਿਣ ਦਾ ਭਾਵ ਕਿ ਜਿਹੜੀ ਈਮੇਲ ਹੈ ਉਹ ਹੈ info@sgpc.net ਤੇ WhatsApp number ਦਿੱਤਾ ਗਿਆ ਹੈ 771036200। ਇਹ ਅਜਿਹੇ ਤੇ ਉਹਨਾਂ ਨੇ ਪੰਥਕ ਜਥੇਬੰਦੀਆਂ ਤੋਂ ਸੁਝਾਅ ਮੰਗੇ ਨੇ ਸਾਰੇ ਦੇਸ਼ ਤੇ ਵਿਦੇਸ਼ ਦੀ ਸੰਗਤ ਤੋਂ। ਤੇ ਨਾਲ ਹੀ Punjab ਸਰਕਾਰ ਵੱਲੋਂ ਜਿਹੜਾ ਇੱਕ ਵੱਖਰੀ ਤਰ੍ਹਾਂ ਦਾ ਫੈਸਲਾ ਸਾਹਮਣੇ ਆਇਆ ਕਿ ਝੋਨੇ ਦੀ ਲਵਾਈ ਸੰਬੰਧੀ ਬਿਜਲੀ ਸਪਲਾਈ ਐਤਕੀ 1 ਜੂਨ ਤੋਂ ਦੇਣ ਦੇ ਪ੍ਰਬੰਧ ਸਰਕਾਰ ਵੱਲੋਂ ਕੀਤੇ ਜਾਣਗੇ। ਖੈਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਚਰਚਾ ਲਈ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਸੰਗਰੂਰ ਜ਼ਿਲ੍ਹੇ 'ਚ ਬਾਗੀਆਂ ਨੇ ਲੀਡਰਸ਼ਿਪ ਦੇ ਲਿਹਾਜ਼ ਤੋਂ ਬਾਦਲਾਂ ਨੂੰ ਜਿਵੇਂ ਅੱਜ ਮਾਂਜਾ ਫੇਰ ਦਿੱਤਾ। ਕਹਿਣ ਦਾ ਭਾਵ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੀ ਮੇਨ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੀ, ਉਹ ਤਣੀ ਵੱਧ ਅੱਜ ਬਾਦਲਾਂ ਨੂੰ ਕਹਿ ਸਕਦੇ ਹਾਂ ਕਿ ਛੱਡ ਗਈ ਹੈ। ਰਹਿੰਦੀ ਖੁੰਦੀ ਕਸਰ ਇੱਕ ਸੀਗਾ ਭਾਈ ਗੋਬਿੰਦ ਸਿੰਘ ਲੌਂਗੋਵਾਲ, ਉਹਨਾਂ ਨੇ ਵੀ ਅੱਜ ਤਿਲਾਂਜਲੀ ਦੇ ਦਿੱਤੀ ਹੈ ਬਾਦਲਾਂ ਨੂੰ। ਤੇ ਪੰਜ ਮੈਂਬਰੀ ਭਰਤੀ ਕਮੇਟੀ ਦੀ ਅਗਵਾਈ ਹੇਠ ਜਿਹੜਾ ਅੱਜ ਇੱਕ ਪ੍ਰੋਗਰਾਮ ਸੀਗਾ ਸੰਗਰੂਰ ਦੇ ਵਿੱਚ, ਉਹਦੇ ਵਿੱਚ ਸ਼ਮੂਲੀਅਤ ਕਰ ਲਈ ਹੈ। ਪੰਜ ਮੈਂਬਰੀ ਭਰਤੀ ਕਮੇਟੀ ਦੇ ਪ੍ਰੋਗਰਾਮ ਨੂੰ ਅੱਜ ਇੱਕ ਵੱਡਾ ਹੁਲਾਰਾ ਮਿਲਿਆ, ਪ੍ਰਭਾਵਸ਼ਾਲੀ ਇਕੱਠ ਰਿਹਾ। ਕੀ ਦੇਖਦੇ ਹਾਂ ਸੰਗਰੂਰ ਵਾਲਿਆਂ ਦਾ ਇਹ ਨਵਾਂ ਸਿਆਸੀ ਮਹਾਜ਼? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਸੰਗਰੂਰ ਜ਼ਿਲ੍ਹਾ ਇੱਕ ਵੱਖਰੀ ਵੱਖਰੀ ਪੈੜ ਛੱਡਦਾ ਹੈ ਹਮੇਸ਼ਾ ਹੀ ਰਾਜਨੀਤੀ ਦੇ ਵਿੱਚ ਵੀ, ਚਾਹੇ ਹੋਰ ਸਮਾਜਿਕ ਖੇਤਰਾਂ ਦੇ ਵਿੱਚ ਵੀ। ਜਿਵੇਂ Punjab ਦੀ ਰਾਜਨੀਤੀ ਦੇ ਵਿੱਚ, Punjab ਦੇ ਵਿੱਚ ਉਹਨਾਂ ਨੇ ਸਰਦਾਰ ਸਰਜੀਤ ਸਿੰਘ ਬਰਨਾਲਾ ਜੋ ਸੰਗਰੂਰ ਜ਼ਿਲ੍ਹੇ ਦੇ ਜਦੋਂ ਇਕੱਠਾ ਸੀਗਾ ਉਦੋਂ ਉਹ ਇੱਥੋਂ ਦੇ ਸੀ, ਉਹ ਜਿਹੜੇ ਮੁੱਖ ਮੰਤਰੀ ਬਣੇ। ਸੰਤ ਲੌਂਗੋਵਾਲ ਵੀ ਸੰਗਰੂਰ ਜ਼ਿਲ੍ਹੇ ਦੇ ਸੀ ਤੇ ਹੁਣ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਸੰਗਰੂਰ ਜ਼ਿਲ੍ਹੇ ਦੀ। ਤੇ ਸੰਗਰੂਰ ਜ਼ਿਲ੍ਹੇ ਦੀ ਜਿਹੜੀ ਜਨਤਾ ਵੀ ਹੈ ਉਹ ਵੀ ਪੂਰੀ ਤਰ੍ਹਾਂ ਇਸ ਪੱਖ ਤੋਂ ਸਜਗ ਹੈ। ਤੇ ਅੱਜ ਜਿਵੇਂ ਸੁਧਾਰ ਲਹਿਰ ਵਾਲਿਆਂ ਨੇ ਆਪਣੀ ਸੰਗਰੂਰ ਤੋਂ ਭਰਤੀ ਦੀ ਮੁਹਿੰਮ ਚਲਾਈ ਹੈ, ਉਹਦੇ ਵਿੱਚ ਭਰਵਾਂ ਇਕੱਠ ਹੋਇਆ। ਤੇ ਵੱਖਰੀ ਗੱਲ ਇਹ ਹੈ, ਵਿਲੱਖਣ ਇਹ ਹੈ ਵੀ ਜਿਹੜੇ ਕੱਲ੍ਹ ਤੱਕ ਆਪਸ ਦੇ ਵਿੱਚ ਇੱਕ ਦੂਜੇ ਦੇ ਵਿਰੋਧੀ ਸਨ, ਉਹ ਸਾਰੀ ਲੀਡਰਸ਼ਿਪ ਹੁਣ ਇੱਕ ਮੰਚ ਦੇ ਉੱਪਰ ਦਿਸ ਰਹੀ ਸੀ ਕਿ ਜਿਸ ਤਰ੍ਹਾਂ ਕਿ ਸਰਦਾਰ ਬਲਦੇਵ ਸਿੰਘ ਮਾਨ, ਪਰਮਿੰਦਰ ਸਿੰਘ ਢੀਂਡਸਾ, ਇਕਬਾਲ ਸਿੰਘ ਝੁੰਦਾ, ਗਗਨਦੀਪ ਬਰਨਾਲਾ ਤੇ ਹੋਰ ਵੀ ਜਿਹੜੀ ਲੀਡਰਸ਼ਿਪ ਹੈ, ਬਾਬੂ ਪ੍ਰਕਾਸ਼ ਚੰਦ ਜੀ ਗਰਗ, ਇਹ ਸਾਰੀ ਲੀਡਰਸ਼ਿਪ ਇਕਜੁੱਟ ਹੋਈ ਜਿਹੜੀ ਕਿ ਪਿਛਲੇ ਸਮੇਂ।
ਹਾਂ ਬਿਲਕੁਲ, ਨਿਰੰਜਨ ਸਿੰਘ ਭਟਾਲ ਸਾਬਕਾ ਐਸਜੀਪੀਸੀ ਮੈਂਬਰ, ਉਹ ਵੀ ਅੱਜ ਜਾਣੀ ਕਿ ਪਾਲਾਬੰਦੀ ਚ ਬਾਦਲਾਂ ਨੂੰ ਅਲਵਿਦਾ ਕਹਿ ਕੇ ਇਸ ਨਵੇਂ ਕਾਫਲੇ ਪੰਜ ਮੈਂਬਰੀ ਕਮੇਟੀ ਜਾਂ ਕਹਿ ਲਈਏ ਕਿ ਸੁਧਾਰ ਧਿਰ ਦੀ ਲੀਡਰਸ਼ਿਪ ਨਾਲ ਆਣ ਖੜੇ ਨੇ। ਕਹਿਣ ਦਾ ਭਾਵ ਕਿ ਮੋਟੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਵਰਕਰਾਂ ਦਾ ਤਾਂ ਪੈਂਤੜੇ ਭਾਵੇਂ ਜਿਸ ਤਰ੍ਹਾਂ ਦੇ ਮਰਜ਼ੀ ਹੋਣ ਜਾਂ ਰਹਿਣ ਅਗਲੇ ਸਮੇਂ, ਪਰੰਤੂ ਲੀਡਰਸ਼ਿਪ ਦੇ ਲਿਹਾਜ਼ ਤੋਂ ਜਿਹੜੀ ਏ ਕਲਾਸ ਦੀ ਲੀਡਰਸ਼ਿਪ ਉਹ ਸਾਰੀ ਦੀ ਸਾਰੀ ਅੱਜ ਕਹਿਣ ਦਾ ਭਾਵ ਕਿ ਉਹ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਬਣੀ ਹੈ, ਭਾਵੇਂ ਕਿ ਪੰਜ ਮੈਂਬਰੀ ਕਮੇਟੀ ਉੱਤੇ ਵੀ ਕਈ ਤਰ੍ਹਾਂ ਦੇ ਵਾਦ ਵਿਵਾਦ ਨੇ, ਪਰੰਤੂ ਉਹਨਾਂ ਦੇ ਹੱਕ ਦੇ ਵਿੱਚ ਸੰਗਰੂਰ ਵੱਲੋਂ ਇੱਕ ਵੱਡਾ ਫਤਵਾ ਸਾਹਮਣੇ ਆਇਆ। ਬਾਦਲਾਂ ਦੇ ਕੋਲ ਜਾਂ ਕਹਿ ਲਈਏ ਕਿ ਮੇਨ ਸਟਰੀਮ ਸ਼੍ਰੋਮਣੀ ਅਕਾਲੀ ਦਲ ਕੋਲ ਜੇਕਰ ਲੀਡਰ ਦੇ ਲਿਹਾਜ਼ ਤੋਂ ਦੇਖੀਏ ਤਾਂ ਉਹ B ਤੇ C category ਦੀ ਲੀਡਰਸ਼ਿਪ ਹੀ ਮਗਰ ਬਚੀ ਹੈ। ਖੈਰ ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜੇ ਦੇਖਿਆ ਜਾਵੇ ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਨੇ ਪਿਛਲੇ ਘੱਟੋ ਘੱਟ 10 ਜਾਂ 15 ਸਾਲ ਤੋਂ, ਪਿਛਲੇ 20 ਸਾਲ ਤੋਂ ਮਤਲਬ ਇੱਕ ਜਾਣੇ ਪਹਿਚਾਣੇ ਚਿਹਰੇ ਸਨ ਤੇ ਸੱਤਾ ਦਾ ਸੁੱਖ ਵੀ ਭੋਗ ਸੀ, ਟੋਟਲ ਲੀਡਰਸ਼ਿਪ ਇੱਕ ਪਾਸੇ ਚਲੀ ਗਈ ਹੈ ਤੇ ਬਾਦਲਾਂ ਨੂੰ ਤਿਲਾਂਜਲੀ ਦੇ ਗਈ ਹੈ। ਇਹਦੇ ਵਿੱਚ ਸਾਰੇ ਹੀ ਵਿਅਕਤੀ, ਜਿਸ ਤਰ੍ਹਾਂ ਕਿ ਆਪਾਂ ਦੇਖੀਏ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਮੰਤਰੀ ਰਹੇ ਨੇ, ਵੱਡੇ ਢੀਂਡਸਾ ਸਾਹਿਬ ਲੰਬਾ ਸਮਾਂ ਉਹਨਾਂ ਨੇ ਸੰਗਰੂਰ ਦੀ ਉੱਪਰ ਰਾਜਨੀਤੀ ਤੇ ਆਪਣਾ ਇੱਕ ਅਧਿਕਾਰ ਜਮਾ ਕੇ ਰੱਖਿਆ ਤੇ ਉਹਨਾਂ ਨੇ ਬੜੇ ਬੜੇ ਨਾਮਣੇ ਖੱਟੇ ਨੇ। ਜਿਵੇਂ ਤੁਸੀਂ ਹੁਣ ਗੱਲ ਕੀਤੀ ਹੈ ਸਰਦਾਰ ਨਿਰੰਜਨ ਸਿੰਘ ਬਟਾਲਾ, ਉਹਨਾਂ ਨੇ ਬੜੇ ਕੀਰਤੀਮਾਨ ਸਥਾਪਿਤ ਕੀਤੇ ਨੇ। ਇਸ ਪੱਖ ਤੋਂ ਜੇ ਦੇਖਿਆ ਜਾਵੇ ਤਾਂ ਹੁਣ ਗੋਬਿੰਦ ਸਿੰਘ ਲੌਂਗੋਵਾਲ ਜੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ, MLA ਵੀ ਰਹੇ, ਮੰਤਰੀ ਵੀ ਰਹੇ, ਤੇ ਉਹ ਵੀ ਆਪਣਾ ਪਾਲਾ ਬਦਲ ਕੇ ਸੁਧਾਰ ਲਹਿਰ ਵੱਲ ਪਹੁੰਚ ਗਏ ਨੇ। ਤੇ ਸਰਦਾਰ ਬਲਦੇਵ ਸਿੰਘ ਮਾਨ ਜਿਹੜੇ ਪੁਰਾਣੇ ਘੁਲਾਟੀਏ ਨੇਗੇ, ਵੱਡਾ ਉਹਨਾਂ ਦਾ ਨਾਮ ਸੀਗਾ ਤੇ ਮੰਤਰੀ ਵੀ ਰਹੇ ਨੇ, ਉਹ ਵੀ ਇੱਥੇ ਮੌਜੂਦ ਸਨ। ਇਸ ਤਰ੍ਹਾਂ ਬਾਬੂ ਪ੍ਰਕਾਸ਼ ਚੰਦ ਗਰਗ ਵੀ, ਤੇ ਜੇ ਕਿਹਾ ਜਾਵੇ ਤਾਂ ਸਮੁੱਚੀ ਜਿਹੜੀ ਹਾਈ ਕਮਾਂਡ ਦੇ ਵਿੱਚ ਵੀ ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਜਿਹੜੇ ਜਾਂਦੇ ਸੀ ਸ਼੍ਰੋਮਣੀ ਅਕਾਲੀ ਦਲ ਦੇ, ਤੇ ਉਹ ਸਾਰੀ ਇੱਕ ਪਾਸੇ ਇਕੱਠੀ ਹੋ ਕੇ ਉਹਨਾਂ ਨੇ ਸੁਧਾਰ ਲਹਿਰ ਵੱਲ ਭਰਤੀ ਆਰੰਭ ਦਿੱਤੀ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਪੋਲੀਟੀਕਲੀ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਆਪਣਾ ਪੀਕ ਤੇ ਵਧਿਆ ਵਧਿਆ ਤੇ ਰਾਜ ਕੀਤਾ, ਜਦੋਂ ਕਿਸੇ ਵੇਲੇ ਦਾਅਵੇ ਕੀਤੇ ਜਾਂਦੇ ਤੇ ਵੀ ਸ਼੍ਰੋਮਣੀ ਅਕਾਲੀ ਦਲ 25 ਸਾਲ ਰਾਜ ਕਰੇਗਾ, ਤਾਂ ਇਹੀ ਲੀਡਰਸ਼ਿਪ ਸੰਗਰੂਰ ਦੀ ਜਿਹੜੀ ਹੈਗੀ ਸੀ ਟੋਟਲ, ਇਹ ਸਾਰੀ ਲਾਈਮਲਾਈਟ ਦੇ ਵਿੱਚ ਹੁੰਦੀ ਸੀ, ਸਾਰੀ ਆਪਣੇ ਆਪ ਦੀ ਵੱਡੀ ਅਗਵਾਈ ਵੀ ਕਰਦੇ ਸੀ Punjab ਸੰਗਰੂਰ ਅਤੇ ਸੰਗਰੂਰ ਤੋਂ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਵੀ। ਤੇ ਪਰ ਕਾਰਨ ਕੀ ਹੋਇਆ ਕਿ 2017 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਡਿੱਗਦਾ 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 2019 ਦੇ ਵਿੱਚ, 22 ਦੇ ਵਿੱਚ ਤੇ ਹੁਣ ਆਪਣਾ 2024 ਤੱਕ, ਮਤਲਬ ਇਸ ਨੂੰ ਰੋਕ ਨਹੀਂ ਸਕੇ, ਨਾ ਹੀ ਸੁਧਾਰ ਲਹਿਰ ਵਾਲੇ ਜਿਹੜੇ ਹੁਣ ਉਧਰ ਨੇ, ਚਾਹੇ ਪਹਿਲਾਂ ਇਕੱਠੇ ਵੀ ਸਨ ਤਦ ਵੀ ਮਤਲਬ ਇਹਨਾਂ ਦਾ ਗ੍ਰਾਫ ਥੱਲੇ ਥੱਲੇ ਜਾਂਦਾ ਰਿਹਾ। ਹੁਣ ਦੇਖਣ ਵਾਲੀ ਗੱਲ ਤਾਂ ਇਹ ਵੀ ਸਿਧਾਂਤਕ ਪੱਖ ਤੋਂ ਜਿਹੜੇ ਸੁਧਾਰ ਲਹਿਰ ਵਾਲੇ ਨੇ ਇਹ ਕੀ ਪੈਂਤੜਾ ਲੈਂਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਨੇ ਜੋ ਗਲਤੀਆਂ ਕੀਤੀਆਂ ਸਨ ਉਹਨਾਂ ਤੋਂ ਵੱਖਰਾ ਸਾਡਾ ਸਿਧਾਂਤ ਕੀ ਹੈ ਤੇ ਅਸੀਂ ਕੀ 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 ਨਵਾਂ ਏਜੰਡਾ ਕੀ ਦੇਵਾਂਗੇ। ਜਿਹੜਾ Punjab, ਜਿਹੜਾ ਕਿ ਰੰਗਲਾ Punjab ਸੀ, ਜਿਹੜਾ ਹੱਸਦਾ ਵਸਦਾ Punjab ਸੀ, ਜਿਹੜਾ ਕਿ ਹੁਣ Punjab ਜਿਹੜਾ ਕਿ ਬਹੁਤ ਬਹੁਤ ਹੀ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ, ਨਸ਼ਿਆਂ ਦੇ ਵਿੱਚ ਘਿਰਿਆ ਹੋਇਆ, ਪ੍ਰਵਾਸ ਦੇ ਮਾਮਲੇ 'ਚ ਘਿਰਿਆ ਹੋਇਆ, ਬੇਰੁਜ਼ਗਾਰੀ ਦੇ ਮਾਮਲੇ 'ਚ ਘਿਰਿਆ ਹੋਇਆ, ਲਾਅ ਐਂਡ ਆਰਡਰ ਦੇ ਮਾਮਲੇ 'ਚ ਘਿਰਿਆ ਹੋਇਆ, ਕਿਸਾਨੀ ਅੰਦੋਲਨ, ਕਿਸਾਨ ਵਿਚਾਰੇ ਰੁਲ ਰਹੇ ਨੇ, ਉਹਨੂੰ ਅਜਿਹੇ ਮਾਮਲਿਆਂ ਦੇ ਵਿੱਚ ਰੁਲਿਆ ਹੋਇਆ, ਤੇ ਇਹਦੇ ਬਾਰੇ ਸੁਧਾਰ ਲਹਿਰ ਵਾਲਿਆਂ ਦਾ ਕੀ ਏਜੰਡਾ ਹੈਗਾ, ਤਦ ਹੀ ਲੋਕ ਇਹਦੇ ਵਿੱਚ ਵਿਸ਼ਵਾਸ ਕਰਨਗੇ।
ਹੂੰ ਹੂੰ
ਬੇਸ਼ੱਕ ਲੀਡਰਸ਼ਿਪ ਬਹੁਤ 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 ਹੀ ਸੀਨੀਅਰ ਲੀਡਰਸ਼ਿਪ ਹੈ ਜਿਹੜੀ ਜਿਨ੍ਹਾਂ ਨੇ ਲੰਬਾ ਸਮਾਂ ਆਪਣੀ ਸੱਤਾ ਦਾ ਸੁੱਖ ਵੀ ਭੋਗਿਆ ਸੀ ਤੇ ਸੇਵਾ ਵੀ ਕੀਤੀ ਸੀ ਤੇ ਮੇਵਾ ਵੀ ਛਕਿਆ ਸੀਗਾ।
ਹਾਂ ਹਾਂ, ਬਿਲਕੁਲ ਬਿਲਕੁਲ।
ਇਸ
ਖੈਰ, ਪਰਮਿੰਦਰ ਸਿੰਘ ਢੀਂਡਸਾ ਨੇ ਐਡਰੈਸ ਦੌਰਾਨ ਕਿਹਾ ਕਿ ਸੁਖਦੇਵ ਸਿੰਘ ਢੀਂਡਸਾ ਵੱਲੋਂ ਜਿਹੜਾ ਮਹਾਜ ਆਰੰਭਿਆ ਸੀ, ਅੱਜ ਉਹ ਅੱਗੇ ਵਧ ਰਿਹਾ, ਫੁੱਲ ਰਿਹਾ, ਤੇ ਇਹ ਇੱਕ ਪਾਸੜ ਜਿਹੜੀ ਹੈ ਲੜਾਈ ਸੰਗਰੂਰ ਵਾਲਿਆਂ ਨੇ ਅੱਜ ਸ਼ੁਰੂ ਕਰ ਦਿੱਤੀ ਹੈ। ਖੈਰ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਕਈ ਤਰ੍ਹਾਂ ਦੇ ਮਸਲੇ ਹੋਰ ਨੇ, ਕਿਵੇਂ ਕੀ ਪੈਂਤੜਾ ਇਹਨਾਂ ਵੱਲੋਂ ਅਪਣਾਇਆ ਜਾਏਗਾ। ਨਵੀਂ ਧਿਰ ਦੇ ਜਿਹੜੇ ਆਗੂ ਜਿਹੜੇ ਮੋਟੇ ਤੌਰ ਤੇ ਸਾਹਮਣੇ ਆ ਰਹੇ ਨੇ, ਮਨਪ੍ਰੀਤ ਸਿੰਘ ਇਆਲੀ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਵਿੱਚ ਵੀ ਨੇ, ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਹੈ, ਤਾਂ ਉਹਦੇ ਵਿੱਚ ਉਹਨਾਂ ਦਾ ਪ੍ਰੈਸ ਕਾਨਫਰੰਸ ਦੌਰਾਨ ਅੱਜ ਕਹਿਣਾ ਸੀ ਕਿ ਸੰਵਿਧਾਨ ਵੀ ਦੁਬਾਰਾ ਲਿਖਿਆ ਜਾਏਗਾ, ਢਾਂਚਾ ਵੀ ਦੁਬਾਰਾ ਹੋਏਗਾ, ਫਿਰ ਦੇਖਾਂਗੇ। ਇਹ ਪੁਰਾਣੀ ਭਰਤੀ ਨੂੰ ਉਹਨਾਂ ਨੇ ਬੋਗਸ ਕਰਾਰ ਦਿੱਤਾ, ਇਸ ਨਵੀਂ ਭਰਤੀ ਨੂੰ ਆਰਗੈਨਿਕ, ਜਿਹੜੀ ਹੁਣ ਅੱਜ ਨਵੀਂ ਸਿਰੇ ਤੋਂ ਉੱਥੋਂ ਸੰਗਰੂਰ ਦੇ ਵਿੱਚੋਂ ਜਿਹੜਾ ਅੱਜ ਨਵੀਂ ਭਰਤੀ ਦਾ ਮੁੱਢ ਬੱਝਿਆ। ਖੈਰ, ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਮੇਨ ਸਟਰੀਮ ਦੀ ਜੇਕਰ ਗੱਲ ਕਰ ਲਈਏ, ਜਿਨ੍ਹਾਂ ਨੇ ਕਿਹਾ ਸੀ ਪਿਛਲੇ ਸਮੇਂ ਕਿ 33 ਲੱਖ ਜਾਂ ਕਿੰਨੇ ਲੱਖ ਅਸੀਂ ਭਰਤੀ ਕਰ ਲਈ ਹੈ, ਉਹਨਾਂ ਵੱਲੋਂ ਅੱਜ ਇੱਕ ਨਵਾਂ ਜਿਹੜਾ ਐਲਾਨਨਾਮਾ ਸਾਹਮਣੇ ਆਇਆ ਕਿ 2 ਤੋਂ 6 ਅਪ੍ਰੈਲ ਤੱਕ ਜ਼ਿਲ੍ਹਾ ਤੇ ਬੂਥ ਲੈਵਲ ਦੇ ਡੈਲੀਗੇਟ ਜਿਹੜੇ ਚੁਣਨੇ ਨੇ, ਉਹਨਾਂ ਸੰਬੰਧੀ ਚੋਣਾਂ ਹੋਣਗੀਆਂ। ਕਹਿਣ ਦਾ ਭਾਵ ਕਿ 2 ਤੋਂ 6 ਅਪ੍ਰੈਲ ਤੱਕ ਜ਼ਿਲ੍ਹਾ ਤੇ ਸੂਬਾ ਡੈਲੀਗੇਟ ਚੁਣੇ ਜਾਣਗੇ। ਇਸ ਤੋਂ ਬਾਅਦ ਅਗਲੇ ਸਮੇਂ ਜਿਹੜੀ ਪ੍ਰਧਾਨ ਦੀ ਚੋਣ ਹੋਏਗੀ, ਪਰ ਪ੍ਰਧਾਨ ਦੀ ਚੋਣ ਹਾਲੇ ਅਨਾਉਂਸ ਉਹਨਾਂ ਨਹੀਂ ਕੀਤੀ। ਪਹਿਲਾ ਫੈਸਲਾ 2 ਤੋਂ 6 ਅਪ੍ਰੈਲ ਤੱਕ ਜਿਹੜੇ ਉਹ ਜ਼ਿਲ੍ਹਾ ਤੇ ਸੂਬਾ ਡੈਲੀਗੇਟ ਚੁਣੇ ਜਾਣਗੇ। ਖੈਰ, ਸੰਗਰੂਰ ਦੀ ਜੇਕਰ ਗੱਲ ਕਰ ਲਈਏ ਡਾਕਟਰ ਸਾਹਿਬ, ਪਿਛਲੇ ਸਮੇਂ ਇੱਕ ਅਣਸੋਚ ਸੀ ਕਿ ਇੱਥੇ ਵੱਡੇ ਪੱਧਰ ਉੱਤੇ ਬਾਦਲਾਂ ਦਾ ਸਫਾਇਆ ਹੋਣ ਵਾਲਾ ਹੈ। ਵੱਡੀ ਲੀਡਰਸ਼ਿਪ ਵਿੱਚੋਂ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਬਾਦਲਾਂ ਨਾਲ ਖੜ ਰਹੇ ਨੇ, ਪਰੰਤੂ ਜਦੋਂ ਸ਼੍ਰੋਮਣੀ ਕਮੇਟੀ ਦਾ ਜਨਰਲ ਇਜਲਾਸ, ਬਜਟ ਇਜਲਾਸ ਪਿਛਲੇ ਦਿਨ 28 ਨੂੰ ਹੁੰਦਾ, ਤਾਂ ਉਹਦੇ ਵਿੱਚ ਭਾਈ ਗੋਬਿੰਦ ਸਿੰਘ ਲੌਂਗੋਵਾਲ ਨਹੀਂ ਪਹੁੰਚਦੇ, ਭਾਵੇਂ ਕਿ ਇੱਕ ਦਿਨ ਪਹਿਲਾਂ ਉਹਨਾਂ ਨੂੰ ਪਤਾ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਨੇ ਫੋਨ ਵੀ ਕੀਤਾ। ਉਹਨਾਂ ਨੇ ਇਹ ਮਤਲਬ ਸਪਸ਼ਟ ਹੀ ਕਹਿ ਦਿੱਤਾ ਸੀ ਕਿ ਕਹਾਣੀ ਆਪਣੀ ਨਵੀਂ ਬਣ ਰਹੀ ਕਹਾਣੀ ਉੱਤੇ। ਆਖਰ ਉਹਨਾਂ ਨੇ ਹੁਕਮਨਾਮਾ ਲਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਤੇ ਅੱਜ ਉਹਨਾਂ ਨੇ ਇਹ ਇੱਕ ਨਵੀਂ ਪਾਲਾਬੰਦੀ ਸ਼ੁਰੂ ਕਰ ਦਿੱਤੀ। ਕਹਿਣ ਦਾ ਭਾਵ ਕਿ ਕੈਂਬੋਵਾਲ ਸਾਹਿਬ ਵਿਖੇ, ਗੁਰਦੁਆਰਾ ਸਾਹਿਬ ਵਿਖੇ ਪੰਜ ਮੈਂਬਰੀ ਕਮੇਟੀ ਜਾਂ ਸੁਧਾਰ ਧਿਰ ਦੀ ਲੀਡਰਸ਼ਿਪ ਜਾਂਦੀ ਹੈ, ਬਾਅਦ ਦੇ ਵਿੱਚ ਉਹ ਜਿਹੜੇ ਰਿਜ਼ੋਰਟ ਦੇ ਵਿੱਚ, ਪੈਲਸ ਦੇ ਵਿੱਚ ਪਹੁੰਚਦੇ ਹੈ। ਕਹਿਣ ਦਾ ਭਾਵ ਕਿ ਅੱਜ ਇੱਕ ਵੱਡਾ ਮੋੜ ਆਇਆ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਾਂ ਕਹਿ ਲਈਏ ਕਿ ਸੁਧਾਰ ਧਿਰ ਦੇ ਵਿੱਚ, ਜਾਂ ਕਹਿ ਲਈਏ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ। ਹੁਣ ਅਗਲੇ ਸਮੇਂ ਇਹ ਸਾਰਾ ਮਹਾਜ ਕਿੱਧਰ ਨੂੰ ਕਿਵੇਂ ਤੁਰੇਗਾ, ਕਿਵੇਂ ਵੇਖਿਆ ਜਾਏਗਾ, ਜੇਕਰ ਐਨਾਲਿਸਿਸ ਥੋੜ੍ਹਾ ਜਿਹਾ ਕਰ ਲਈਏ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਜਿੱਥੋਂ ਤੱਕ ਭਾਈ ਅਯਾਲੀ ਸਾਹਿਬ ਦਾ ਸੰਬੰਧ ਹੈ, ਉਹ ਇੱਕ ਸਾਫ ਸੁਥਰਾ ਅਕਸ ਹੈ ਉਹਨਾਂ ਦਾ, ਉਹ ਵੱਖਰਾ ਸਟੈਂਡ ਲੈਂਦੇ ਰਹੇ ਨੇ, ਪਾਰਟੀ ਦੇ ਵਿੱਚ ਡਟ ਕੇ ਸਟੈਂਡ ਲੈਂਦੇ ਰਹੇ ਨੇ ਪਿਛਲੇ ਸਮੇਂ ਤੋਂ ਜਿਵੇਂ ਦੇਖਿਆ। ਤੇ ਦੂਸਰਾ ਉਹਨਾਂ ਦੇ ਉੱਪਰ ਕੋਈ ਇਸ ਤਰ੍ਹਾਂ ਦਾ ਉਹ ਵੀ ਨਹੀਂ ਲੱਗਦਾ ਜਿਹੜਾ ਕਿ ਆਮ ਲੀਡਰਾਂ।
ਜੇਕਰ ਆਪਾਂ ਸੰਗਰੂਰ ਜ਼ਿਲ੍ਹੇ ਤੱਕ ਸੀਮਿਤ ਰਹੀਏ, ਕੀ ਮਹਾਜ ਅੱਗੇ Punjab ਨੂੰ ਕੀ ਬੂਸਟ ਮਿਲੇਗਾ ਅੱਗੇ? ਕਿਉਂਕਿ ਹੁਣ 31 ਨੂੰ ਫੈਸਲਾ, ਇਹ ਅਜਿਹੀ ਤਰ੍ਹਾਂ ਦਾ ਇੱਕ ਰੈਲੀ ਉਹ ਪਟਿਆਲੇ ਸਰਦਾਰ ਸਰਜੀਤ ਸਿੰਘ ਰੱਖੜਾ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਤਜਿੰਦਰਪਾਲ ਸਿੰਘ ਸੰਧੂ, ਰਣਧੀਰ ਸਿੰਘ ਰੱਖੜਾ, ਇਹਨਾਂ ਵੱਲੋਂ ਸਮਾਰਟ ਪੈਲਸ ਸਮਾਣਾ ਦੇ ਵਿੱਚ ਰੱਖੀ ਗਈ। ਕਹਿੰਦਾ ਭਾਵ ਕਿ ਬੂਸਟ ਅੱਗੇ ਤੁਰੇਗਾ, ਅਜਿਹਾ ਕੁਝ ਮੁੱਢ ਸੰਗਰੂਰੋਂ ਬੱਝਿਆ। ਸੰਗਰੂਰੋਂ ਮੁੱਢ ਆਮ ਆਦਮੀ ਪਾਰਟੀ ਦਾ ਵੀ ਬੱਝਿਆ। ਸੰਗਰੂਰ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨੀ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਗਰੂਰ ਬਰਨਾਲੇ ਵਾਲਿਆਂ ਦੀ ਦੇਣ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ ਸੰਗਰੂਰ ਦੇ ਵਿੱਚ ਜਿਹੜੇ ਵੋਟਰ ਨੇ, ਜਿਹੜੇ ਵਰਕਰ ਨੇ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਇਹਨਾਂ ਦੇ ਵਿੱਚ ਵੱਖਰੀ ਤਰ੍ਹਾਂ ਦੀ ਇੱਕ ਚਿਣਗ ਹੈਗੀ ਹੈ, ਵੱਖਰਾ ਹੀ ਆਪਣਾ ਇੱਕ ਅਕਸ ਛੱਡਦੇ ਨੇ। ਹੁਣ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ
ਵੱਖਰਾ ਸਵੈਗ ਹੈ ਕਹਿੰਦਾ ਭਾਵ ਜੀ।
ਸੁਧਾਰ ਲਹਿਰ ਵਾਲਿਆਂ ਨੇ ਹੁਣ ਆਪਣਾ ਇਸ ਤਰ੍ਹਾਂ ਦਾ ਪ੍ਰਭਾਵ ਦਿੱਤਾ ਕਿ ਸਮੁੱਚੀ ਲੀਡਰਸ਼ਿਪ ਬਾਦਲਾਂ ਦੇ ਨਾਲ, ਜਿਹੜੀ ਕਿ ਕਿਸੇ ਵੇਲੇ ਬਾਦਲਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜੀ ਸੀ, ਸੰਗਰੂਰ ਦੇ ਇਲਾਕੇ ਦੇ ਵਿੱਚ ਇਹਨਾਂ ਨੇ ਪੂਰਾ ਆਪਣਾ ਫੈਲਾਅ ਵੀ ਕੀਤਾ ਤੇ ਇਲਾਕੇ ਦੇ ਲੋਕਾਂ ਦੀ ਬੜੀ ਸੇਵਾ ਵੀ ਕੀਤੀ ਹੈ ਤੇ ਆਪ ਵੀ ਮੇਵਾ ਵੀ ਛਕਿਆ ਪੂਰੀ ਲੋਕਾਂ ਦੀ। ਹੁਣ ਸੇਵਾ ਦਾ ਉਹਦਾ ਫਲ ਕਿਸ ਤਰ੍ਹਾਂ ਦਾ ਮਿਲਦਾ ਰਿਹਾ, ਕਿਸ ਤਰ੍ਹਾਂ ਦਾ, ਕਿਉਂਕਿ ਲੋਕਾਂ ਦੇ ਪ੍ਰਤੀ ਕਈ ਵਾਰੀ ਜਦੋਂ ਸੱਤਾ ਦੇ ਵਿੱਚ ਹੁੰਦੇ ਆ, ਸੱਤਾ ਸਿਰ ਦੇ ਉਲਟ ਵੀ ਹੁੰਦਾ, ਵਿਰੋਧ ਵੀ ਹੁੰਦਾ, ਉਹਦੇ ਵਿੱਚ ਸੱਤਾ ਤੋਂ ਇਹ 17 ਤੋਂ ਬਾਹਰ ਰਹੇ ਨੇ ਤੇ ਹੁਣ ਲੋਕਾਂ ਦੇ ਵਿੱਚ ਜਾਣ ਦਾ ਅਸਲੀ ਮੌਕਾ ਹੈਗਾ ਤੇ ਇਹ ਆਪਣਾ ਹੁਣ ਜੀ ਆਪਣਾ ਪਲੇਟਫਾਰਮ ਬਣਾਉਂਦੇ ਨੇ। ਤੇ ਨਵਾਂ ਜਿਵੇਂ ਤੁਸੀਂ ਦੱਸਿਆ ਕਿ ਅਯਾਲੀ ਸਾਹਿਬ ਨੇ ਕਿਹਾ ਕਿ ਪਾਰਟੀ ਦਾ ਸੰਵਿਧਾਨ ਲਿਖਿਆ ਜਾਊਗਾ, ਸਾਰਾ ਇਹਦਾ ਪੂਰੀ ਤਿਆਰੀ ਕੀਤੀ ਜਾਊਗੀ, ਕੀ ਏਜੰਡਾ ਹੋਊਗਾ, ਕਿਸ ਤਰ੍ਹਾਂ ਦੇ ਕਿਸ ਇਸ਼ੂਜ਼ ਦੇ ਉੱਪਰ ਅਸੀਂ ਲੜਾਂਗੇ ਤੇ ਯੂਥ ਨੂੰ ਕਿਸ ਤਰ੍ਹਾਂ ਦੀ ਉਹ ਦੇਵਾਂਗੇ। ਜਿਵੇਂ ਦੇਖਿਆ ਜਾਂਦਾ ਵੀ ਸਭ ਤੋਂ ਵੱਧ ਹੁਣ ਜੇ ਆਪਾਂ ਰਾਜਨੀਤੀ ਦੇ ਵਿੱਚ ਦੇਖੀਏ ਜਾਂ ਵਿਸ਼ਵ ਪੱਧਰ ਤੇ ਵੀ ਦੇਖ ਲਈਏ, ਯੂਥ ਪ੍ਰਭਾਵਿਤ ਕਰ ਰਿਹਾ ਤੇ Punjab ਦੇ ਵਿੱਚ ਵੀ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਯੂਥ ਦਾ ਸਿਆਸੀ ਖੇਤਰ ਦੇ ਵਿੱਚ ਬੋਲਬਾਲਾ ਰਹੇਗਾ। ਤੇ ਇਹਨਾਂ ਪ੍ਰਤੀ ਕੀ ਏਜੰਡਾ ਹੋਏਗਾ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜੀ ਸੁਧਾਰ ਲਹਿਰ ਵੱਲੋਂ ਭਰਤੀ ਕੀਤੀ ਜਾ ਰਹੀ ਹੈ, ਇਸ ਪੱਖ ਤੋਂ ਵੀ ਦੇਖਣ ਵਾਲੀ ਗੱਲ ਹੈ ਕਿ ਜਾਂ ਇਹ ਪੁਰਾਣੀ ਲੀਡਰਸ਼ਿਪ ਕਿਤੇ
ਜੀ
ਆਪਣੇ ਪੁਰਾਣੇ ਏਜੰਡਿਆਂ ਦੇ ਉਸੇ ਫੈਕਟਰ ਦੇ ਉੱਪਰ ਇਹ ਤਾਂ ਨਹੀਂ ਕੰਮ ਕਰੂਗੀ। ਇਹ ਇਸ ਨੂੰ ਦੇਖ ਕੇ ਹੀ ਜਿਹੜਾ ਹੈਗਾ ਅਗਲਾ ਪੇਸ਼ਕਦਮੀਆਂ ਹੋਣਗੀਆਂ, ਪਰੰਤੂ ਹਾਲ ਦੀ ਘੜੀ ਇਹੋ ਲੱਗਦਾ ਤੇ ਸੰਗਰੂਰ ਦੇ ਵਿੱਚ ਇਹ ਵੀ ਹੈਗਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਵੀ ਪੌਕਟਾਂ ਨੇ। ਤੇ ਦੂਸਰਾ ਜੇ ਆਪਾਂ ਦੇਖਿਆ ਜਾਵੇ ਤਾਂ ਪੰਥਕ ਧਿਰ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦਾ ਵਾਰਸ Punjab ਦੇ ਅਕਾਲੀ ਦਲ, ਉਹ ਉਹਨਾਂ ਦਾ ਵੀ ਆਪਣਾ ਪ੍ਰਭਾਵ ਹੈਗਾ। ਤੇ ਕਿਉਂਕਿ ਸੰਗਰੂਰ ਦਾ ਇੱਕ ਇਤਿਹਾਸ ਰਿਹਾ ਕਿ ਹਮੇਸ਼ਾ
ਸੰਗਰੂਰ ਦੇ ਵਿੱਚ ਖੱਬੇ ਪੱਖੀ ਮਹਾਜ ਵੀ ਹਾਲੇ ਵੀ ਕਾਇਮ ਹੈ, ਕਿਤੇ ਨਾ ਕਿਤੇ ਉਹਨਾਂ ਦੀ ਵੀ ਹੋਂਦ ਆਪਾਂ ਮਨਫੀ ਕਰਕੇ ਨਹੀਂ ਵੇਖ ਸਕਦੇ। ਜੀ ਡਾਕਟਰ ਸਾਹਿਬ।
ਹਾਂ, ਇਸ ਸੰਦਰਭ ਦੇ ਵਿੱਚ ਇਹ ਹੋ ਸਕਦਾ ਹੈ ਵੀ ਜੇਕਰ ਬਾਦਲਾਂ ਦਾ ਮਤਲਬ ਲੀਡਰਸ਼ਿਪ ਇੱਧਰ ਆ ਗਈ ਬਾਦਲ ਦਾ, ਉਹ ਵੋਟ ਕਿੱਧਰ ਨੂੰ ਜਾਂਦੀ ਹੈ ਜਾਂ ਵਰਕਰ ਕਿੱਧਰ ਨੂੰ ਜਾਂਦੇ ਨੇ, ਕਿਉਂਕਿ ਵਰਕਰ ਤੇ ਲੀਡਰਸ਼ਿਪ ਇਹ ਤਾਂ 2017 ਦੇ ਵਿੱਚ ਵੀ ਸੀ, 2019 ਦੇ ਵਿੱਚ ਵੀ ਸੀ, 2022 ਦੇ ਵਿੱਚ ਵੀ ਸੀ, 2024 ਦੇ ਵਿੱਚ ਵੀ ਸੀ, ਲੋਕਾਂ ਨੂੰ ਨਹੀਂ ਬੂਸਟ ਕਰ ਸਕੀ। ਹੁਣ ਇਹ ਕੀ ਏਜੰਡਾ ਲਿਆਉਣਗੇ ਕਿ ਕਿਸ ਤਰ੍ਹਾਂ ਦਾ ਹੋਏਗਾ, ਕਿਉਂਕਿ ਮਸਲੇ ਹੀ ਇੰਨੇ ਗੰਭੀਰ ਹੋਏ ਪਏ ਨੇ, ਉਹਨਾਂ ਪ੍ਰਤੀ ਇਹਨਾਂ ਨੂੰ ਤਿੱਖਾ ਆਪਣਾ ਵਿਚਾਰਧਾਰਾ ਤਾਂ ਦੇਣੀ ਪਏਗੀ, ਲੋਕਾਂ ਪ੍ਰਤੀ ਪ੍ਰਤੀਬੱਧਤਾ ਨੂੰ ਸਾਬਤ ਕਰਨਾ ਪਵੇਗਾ, ਲੋਕਾਂ ਦੇ ਵਿੱਚ ਵਿਚਰਨਾ ਪਵੇਗਾ, ਲੋਕਾਂ ਦੀਆਂ ਅਸਲ ਗੱਲਾਂ ਨੂੰ ਸਮਝਣਾ ਪਵੇਗਾ, ਨਾ ਕਿ ਇਹ ਹੋਏਗਾ ਕਿ ਜਿਹੜੀਆਂ ਪਹਿਲਾਂ ਗਲਤੀਆਂ ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਜਿਹੜੀ ਚਾਹੇ Punjab ਦੀ ਸੀ ਚਾਹੇ ਸੰਗਰੂਰ ਦੀ ਸੀ, ਜਿੱਥੇ ਜਿੱਥੇ ਹੋਈਆਂ ਨੇ ਗਲਤੀਆਂ, ਇਸੇ ਕਾਰਨ ਹੀ ਲੋਕਾਂ ਨੇ ਇਹਨਾਂ ਨੂੰ ਦਰਕਾਰਿਆ। ਜਦ ਕਿ ਲੋਕ ਤਾਂ ਪਹਿਲਾਂ ਵੀ ਪੰਥਕ ਵੋਟਾਂ ਪਾਉਂਦੇ ਸੀ, ਪਰੰਤੂ ਲੋਕ ਇਹਨਾਂ ਤੋਂ ਕਿਉਂ ਬੇਮੁਖ ਹੋਏ ਨੇ, ਇਸ ਪੱਖ ਦੇ ਵਿੱਚ ਅਸਲ ਦੀ ਗੱਲ ਤਾਂ ਕਰਨ ਦੀ ਜ਼ਰੂਰਤ ਪਵੇਗੀ, ਕਿਉਂਕਿ ਪੰਥਕ ਜਿਹੜਾ ਮਸਲਾ ਹੈ ਜਾਂ ਜੋ ਪੰਥ ਦਾ ਚੱਲ ਰਿਹਾ ਹੈ, ਜਿਸ ਤਰ੍ਹਾਂ ਦਾ ਆਪਾਂ ਦੇਖ ਹੀ ਰਹੇ ਹਾਂ, ਉਹਦੇ ਵਿੱਚ ਹਾਲ ਦੀ ਘੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਆਪਣੀ ਉਹਨਾਂ ਦੀ SGPC ਦੇ ਉੱਪਰ ਪੂਰੀ ਤਰ੍ਹਾਂ ਪਕੜ ਬਰਾਬਰ ਹੈ ਤੇ ਉਹਨਾਂ ਨੇ ਆਪਣਾ ਜਲਵੇ ਉਹ ਦਿਖਾ ਵੀ ਰਹੇ ਨੇ। ਉਸ ਸੰਬੰਧ ਦੇ ਵਿੱਚ ਹਾਲ ਦੀ ਘੜੀ ਇਹਨਾਂ ਵੱਲੋਂ, ਸੁਧਾਰ ਲਹਿਰ ਵੱਲੋਂ ਜਾਂ ਆਮ ਵਰਕਰਾਂ ਵੱਲੋਂ, ਜਿਵੇਂ ਕਿ ਇਹਨਾਂ ਨੇ ਪਹਿਲਾਂ ਪਲੇਟਫਾਰਮ ਦਿੱਤਾ ਸੀ ਵੀ SGPC ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਅਸੀਂ ਮਜਬੂਰ ਕਰ ਦਿਆਂਗੇ ਤੇ ਮਤੇ ਬਦਲਾ ਦਿਆਂਗੇ, ਸਾਰਾ ਕੁਝ ਆਪਣੇ ਆਪ ਹੋਏਗਾ, ਪਰੰਤੂ ਨਹੀਂ ਹੋਇਆ। ਤੇ ਇਹ ਇਸ ਸੰਦਰਭ ਦੇ ਵਿੱਚ ਵੀ ਸਮਝਣ ਦੀ ਜ਼ਰੂਰਤ ਹੈ ਵੀ ਲੋਕ ਕਿੰਨੇ ਕੁ ਇਹਨਾਂ ਨਾਲ ਜੁੜਨਗੇ, ਕਿਉਂਕਿ ਚਿਹਰੇ ਪਹਿਲਾਂ ਵਾਲੇ ਨੇ ਤੇ ਬਾਕੀ ਜਿਹੜੀ ਨਵੀਂ ਲੀਡਰਸ਼ਿਪ ਕਿੰਨੀ ਕੁ ਉੱਭਰਦੀ ਹੈ ਜਾਂ ਨਵੇਂ ਯੂਥ ਕਿੰਨਾ ਕੁ ਆਉਂਦਾ ਜਿਹੜਾ ਬੂਸਟ ਕਰ ਸਕੇ, ਵੋਟਰਾਂ ਨੂੰ ਪ੍ਰਭਾਵਿਤ ਕਰ ਸਕੇ, ਉਹ ਵੀ ਦੇਖਣ ਵਾਲੀ ਗੱਲ ਹੈਗੀ। ਤੇ ਸਿੱਖ ਪੰਥ ਦੀਆਂ ਜਿਹੜੀਆਂ ਸ਼ਾਨਦਾਰ ਰਵਾਇਤਾਂ ਨੇ, ਖਾਲਸਾਈ ਰਵਾਇਤਾਂ ਨੇ, ਉਹਨਾਂ ਦਾ ਅਨੁਸਰਨ ਕਿੰਨਾ ਕਰਦੇ ਨੇ।
ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਭਾਈ ਗੋਬਿੰਦ ਸਿੰਘ ਲੌਂਗੋਵਾਲ ਤੋਂ ਬਾਅਦ ਸਿਆਸੀ ਹਲਕਿਆਂ 'ਚ ਅਗਲੀ ਜਿਹੜੀ ਅੱਖ ਟਿਕੀ ਹੈ ਉਹ ਹੈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ। ਤੇ ਖੈਰ ਅੱਜ ਦੇ ਇਸ ਪ੍ਰੋਗਰਾਮ ਨੂੰ ਡਾਕਟਰ ਸਾਹਿਬ ਇੱਥੇ ਹੀ ਵਿਸਰਾਮ ਦਿੰਦੇ ਹਾਂ। ਬਾਗੀਆਂ ਤੇ ਦਾਗੀਆਂ ਦੇ ਮਾਮਲੇ ਦੇ ਵਿੱਚ ਜਿਹੜਾ ਨਵਾਂ ਮੋੜ ਆਇਆ ਉਹ ਅਸੀਂ ਸੰਗਤ ਦੇ ਸੰਗ ਸਾਂਝਾ ਕੀਤਾ। ਦਰਸ਼ਕਾਂ ਨੂੰ ਇੱਕ ਵਾਰ ਫੇਰ ਦੱਸ ਦਈਏ, ਸਾਡੇ ਨਾਲ ਇਸ ਗੱਲਬਾਤ ਲਈ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
e-Mission Punjabi.